ਅੱਜ ਅਸੀਂ ਕਲਾਨੌਰ ਜਿੱਥੇ ਗਊਸ਼ਾਲਾ ਰੱਖੀ ਗਈ, ਅੱਜ ਉਹਦੇ ਹਾਲ ਜਾਣਨ ਵਾਸਤੇ ਪਹੁੰਚੇ ਆ ਵੀ ਕੀ ਇੱਥੇ ਪ੍ਰਬੰਧ ਕੀਤੇ ਆ, ਕੀ ਇੱਥੇ ਦੀ ਰਿਹਾਇਸ਼ ਆ, ਕਿੰਨੇ ਪਸ਼ੂ ਬਾਹਰ ਰਹਿੰਦੇ ਆ, ਕਿੱਦਾਂ ਦਾ ਦਾ ਸਿਸਟਮ ਚੱਲਦਾ। ਆਓ ਅੰਦਰ ਵੇਖੀ ਜਰਾ। ਸਭ ਤੋਂ ਪਹਿਲਾਂ ਅੰਦਰ ਆਓ, ਆ ਜਾਓ ਆ ਜਾਓ ਅੰਦਰ ਆਓ, ਚੱਲਦੇ ਆਓ, ਇਹਦੇ ਅਗਲੇ ਬੰਨੇ ਆਓ, ਇਧਰਲੇ ਬੰਨੇ ਵਿਖਾ ਦਿਓ। ਆ ਚੋਂਡੇ ਡੰਗਰ ਡਰਨ ਆਏ। ਹਾਂਜੀ, ਕੋਈ ਗੱਲ ਕਰੂਗਾ ਜੀ? ਇਹ ਕੋਈ ਡੈਰੀ ਫਾਰਮ ਆ ਜਾਂ ਗਊਸ਼ਾਲਾ ਏ? ਵਿਖਾਓ ਜਰਾ, ਇਹ ਗਊਸ਼ਾਲਾ ਜਾਂ ਡੈਰੀ ਫਾਰਮ ਆ ਇਹ? ਹਾਂਜੀ ਪੁੱਛ, ਹਾਂਜੀ, ਇਹ ਗਊਸ਼ਾਲਾ।
ਗਊ ਗਊਸ਼ਾਲਾ ਜੀ। ਹਾਂਜੀ ਹਾਂਜੀ।
ਤੇ ਇਹ ਦੁੱਧ ਦਾ ਕਿੱਦਾਂ ਵਾ?
ਦੁੱਧ ਸਰਕਾਰੀ ਪੈਂਦਾ ਜੀ।
ਦੁੱਧ ਸਰਕਾਰੀ, ਮਤਲਬ ਸਰਕਾਰ ਨੂੰ ਦੁੱਧ ਦਿੰਦੇ ਡੈਰੀ ਚ?
ਸਰਕਾਰੀ ਪੈਂਦਾ। ਹਾਂਜੀ ਹਾਂਜੀ। ਸਰਕਾਰ ਸਰਕਾਰ ਨੂੰ ਜ਼ਿਆਦਾ ਦੁੱਧ, ਸਰਕਾਰ ਨੂੰ ਜ਼ਿਆਦਾ ਦੁੱਧ।
ਅੱਛਾ ਅੱਛਾ, ਤੇ ਉਹ ਫਿਰ ਪੈਸੇ
ਹਾਂਜੀ ਹਾਂਜੀ। ਇਹ ਸਰਕਾਰ ਦੇ ਖਾਤੇ 'ਚ ਜਾਣੇ, ਜੇ ਸਰਕਾਰ ਦੇ ਖਾਤੇ 'ਚ ਪੈਣਾ ਤੇ ਸਰਕਾਰ ਨੂੰ ਜਾਣੇ।
ਸਰਕਾਰ ਨੂੰ ਜਾਣਾ। ਤੇ ਇਹਦੀ ਫਿਰ ਜਿਹੜਾ ਪੱਠਾ ਦੱਥਾ ਉਹ ਕਿੱਥੋਂ ਆਉਂਦਾ?
ਹਾਂਜੀ। ਪੱਠਾ ਟੱਠਾ ਨਾ ਓਨਰ ਜਿਹਨੇ ਲਿਆ ਹੈ ਨਾ, ਮਤਲਬ ਵੀ ਅੰਮ੍ਰਿਤਸਰ ਦਾ ਉਹਨਾਂ ਲਿਆ ਆ, ਉਹ ਓਨਰ ਹੀ ਪਾਉਂਦੇ ਆ।
ਉਹ ਜ਼ਿਮੀਂਦਾਰਾਂ ਕੋਲੋਂ ਮੁੱਲ ਲੈਂਦਾ।
ਜ਼ਿਮੀਂਦਾਰ ਮੁੱਲ ਲੈ ਕੇ।
ਮੁੱਲ ਲੈ ਕੇ।
ਹਾਂਜੀ ਹਾਂਜੀ।
ਤੇ ਇਹ ਜਿਹੜਾ ਦੁੱਧ ਆ ਫਿਰ ਇਹ ਉਹ ਨਹੀਂ, ਮੈਂ ਮੰਨ ਗਿਆ ਗੱਲ ਵੀ ਦੁੱਧ ਸਰਕਾਰ ਨੂੰ ਪਾਤਾ ਤੇ ਪੱਠਾ ਦੱਥਾ ਜਿਹੜਾ ਉਹ ਇੱਦਾਂ ਆਮ ਜਿੱਦਾਂ ਲੋਕ ਸੇਵਾ ਕਰਦੇ ਆ।
ਦੁੱਧ ਸਰਕਾਰੀ ਜਾਂਦਾ ਜੀ ਤੁਹਾਨੂੰ। ਹਾਂਜੀ ਹਾਂਜੀ ਹਾਂਜੀ। ਅੱਛੀ ਮੁੱਲ ਲੈ ਕੇ ਪੈਂਦੇ, ਪੈਸੇ ਦਿੰਦੀ ਹੈ ਨਾ ਸਰਕਾਰ,
ਨਹੀਂ, ਮੁੱਲ ਲੈ ਕੇ ਉਹ ਵੀ ਸਰਕਾਰ ਪੱਠਿਆਂ ਨੂੰ ਪੈਸੇ ਦਿੰਦੀ ਆ।
ਹਾਂ ਹਾਂ, ਗੱਲ ਕਰੋ, ਸਰਕਾਰ ਪੈਸੇ ਦਿੰਦੀ ਪੱਠੇ ਵਾਸਤੇ?
ਪੈਸੇ ਪੈਸੇ ਦਿੰਦੀ ਹੈ।
ਆ ਵੇਖੋ, ਪਹਿਲਾਂ ਨਹੀਂ ਇਹ ਗੱਲ ਕਰਦੇ ਵੀ ਡੈਰੀ ਫਾਰਮ ਆ, ਤੁਸੀਂ ਇਹ ਗੱਲ ਕਰੋ ਵੀ ਸਰਕਾਰ ਦੁੱਧ ਅਸੀਂ ਵੇਚਦੇ ਆ, ਉਹਦੇ ਪੈਸੇ ਜਿਹੜੇ ਸਰਕਾਰ ਸਾਨੂੰ ਦਿੰਦੀ ਆ, ਉਹ ਤਾਂ ਅਸੀਂ ਪੱਠਾ ਦੱਥਾ ਲਿਆਉਂਦੇ ਆ।
ਹਾਂਜੀ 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 ਹਾਂਜੀ, ਇੱਦਾਂ ਇੱਦਾਂ।
ਇਹੀ ਗੱਲ ਆ ਨਾ। ਤੇ ਕੋਈ ਕਿੰਨੇ ਡੰਗਰ ਹੋਰ ਵੀ ਇੱਧਰ ਆ ਪਰਲੇ ਬੰਨੇ ਵਾਲਾ?
ਹਾਂ, ਡੰਗਰ ਬਹੁਤ ਇੱਧਰ ਛੱਡਾ ਬਣੀ, ਇੱਧਰ ਰਸਤਾ ਨਹੀਂ, ਰਸਤਾ ਉਹ ਗੇਟ ਥਾਣੀ।
ਕਿੱਧਰੋਂ ਲੰਘੀ ਇੱਧਰੋਂ ਦੀ ਪਰਿਓਂ ਦੀ?
ਹਾਂਜੀ ਹਾਂਜੀ।
ਚਲੋ ਦੇਖਦੇ ਆ। ਆਹ ਵੇਖੋ ਚੋਣ ਵਾਲੇ ਕਿੰਨੇ ਆ ਪਹੂ। ਹੂੰ ਹੂੰ ਚਲੋ ਇੱਕ ਮਿੰਟ, ਸਾਫ਼ ਹੋ ਰਹੀ ਆ ਉਹਦਾ। ਇੱਕ ਮਿੰਟ, ਇਹ ਦੁੱਧ ਕਿੰਨਾ ਹੋ ਜਾਂਦਾ ਅੱਜ ਕੱਲ੍ਹ?
ਦੁੱਧ ਸਰ ਮੇਰੇ ਹਿਸਾਬ ਨਾਲ ਪੰਜੀ ਕਿਲੋ ਦਾ, ਦਸ ਪੰਦਰਾਂ ਕਿਲੋ ਇਸ ਟਾਈਮ, ਦਸ ਪੰਦਰਾਂ ਕਿਲੋ ਸਵੇਰੇ।
ਬਸ ਇਹ ਨਹੀਂ ਹੁੰਦਾ। ਤੇ ਜਿਹੜੇ ਪਰਲੇ ਬੰਨੇ ਪਹੂ ਚੋਂਦੇ ਨਹੀਂ, ਇਹੀ ਚੋਣ ਵਾਲੇ ਆ।
ਹਾਂਜੀ, ਇੱਦਾਂ ਹੁੰਦਾ। ਇਹ ਚੋਣ ਵਾਲੇ ਕੁਝ ਉੱਦਾਂ ਬੱਧੇ, ਸੂਣ ਵਾਲੇ ਨੇ ਕੁਝ।
ਕਿਸੇ ਨੂੰ ਮਿੱਠਾ ਆ ਜੀ, ਕਿਸੇ ਦਾ ਥਣ ਬੰਦ ਆ, ਕਿਸੇ ਨੂੰ ਮਿੱਠਾ ਆ, ਕਿਸੇ ਦਾ ਕਿਸੇ ਦਾ ਥਣ ਬੰਦ ਆ, ਤੇ ਇਦਾਂ ਹੀ ਲੋਕੀ ਛੱਡ ਜਾਂਦੇ ਨੇ।
ਹਾਂ ਹਾਂਜੀ ਹਾਂਜੀ, ਦੱਸੋ ਨਾ ਸਾਰੀ ਗੱਲ ਆਪਾਂ ਐਵੇਂ। ਅੱਛਾ ਠੀਕ ਆ,
ਤੇ ਹੁੰਦੀਆਂ ਆਪਣੇ ਘਰ ਦੀਆਂ ਨੇ ਤੇ ਕਹਿ ਹਟਦੇ ਨੇ ਅਸੀਂ ਵਾਰਾ ਫੜੀਆਂ ਨੇ ਤੇ ਸਾਰਾ ਨੁਕਸ ਵਾਲੀਆਂ ਇਦਾਂ ਹੀ, ਤੇ ਜਿਹੜਾ ਥੋੜਾ ਬਹੁਤਾ ਚੋਂਦੇ ਨੇ ਉਹ ਸਰਕਾਰ ਨੂੰ ਦੇ ਦੇ ਦਿੰਦੇ ਨੇ।
ਹੂੰ ਠੀਕ ਆ, ਠੀਕ ਆ। ਸਰਕਾਰ ਨੂੰ ਦਿੰਦੇ ਆ ਤੇ ਸਰਕਾਰ ਫਿਰ ਉਹ ਪੈਸੇ ਤੁਹਾਨੂੰ ਦਿੰਦੀ ਆ, ਉਹਦਾ ਸੇਵਾ ਪਾਣੀ ਚੱਲਦਾ ਹੈ ਨਾ।
ਉਹਦਾ ਹਾਂਜੀ ਪੱਠਾ ਪੁੱਠਾ ਉਹ ਬਾਕੀ ਸਾਰੀ ਗੱਲ ਮਾਲਕ ਨੂੰ ਪਤਾ ਜੀ, ਅਸੀਂ ਤੇ ਮਜ਼ਦੂਰ ਆ।
ਮਜ਼ਦੂਰ ਮਾਲ ਕੋਈ ਮਿਲ ਸਕਦਾ ਇੱਥੇ ਕੋਈ?
ਉਹ ਭਾਜੀ ਹੈਗੇ ਧੀਰਾ ਬਾਹਰ।
ਚਲੋ ਦੇਖਦੇ ਆਓ, ਬਾਹਰ ਚਲੀਏ। ਆਹ ਪਹੂ ਵੇਖੋ, ਅਗਲੇ ਬੰਨੇ ਆਓ। ਆ ਆਹ ਸਭ ਡੰਗਰ ਉਵੇਂ ਹੀ ਆ, ਸਾਰੇ ਸੇਵਾ ਵਾਲੇ ਆ ਹਨਾ। ਅੱਛਾ ਵਾ। ਤੇ ਤੇ ਤੁਸੀਂ ਇਹ ਦੱਸੋ ਵੀ ਇਹ ਜਿਹੜੇ ਬੰਦੇ ਆ, ਇਹ ਤਨਖਾਹ ਤਨਖੂਹ ਮਿਲਦੀ ਆ ਜਾਂ ਸੇਵਾ ਹੀ ਕਰਦੇ ਆ? ਇਹ ਇਹ ਸਭ ਤਨਖਾਹੀਏ ਨੇ ਤੇ ਉਸੇ ਦੁੱਧ ਦੇ ਸਿਰੋਂ ਇਹ ਜਿਹੜਾ ਕੰਮ ਚੱਲਦਾ ਵਾ।
ਤਨਖਾਹ ਜੀ, ਤਨਖਾਹ, ਸਭ ਤਨਖਾਹ ਜੀ। ਦੁੱਧ ਦੇ ਸਿਰੋਂ ਨਹੀਂ ਚੱਲਦਾ ਇਹ।
ਹਾਂ
ਸਰਕਾਰ ਜੇ ਜਿਹੜਾ ਦੁੱਧ ਦੇ ਖਾਤੇ ਸਰਕਾਰ ਦੇ ਤੁਰ ਗਿਆ ਤੇ ਸਰਕਾਰ ਨੇ ਡੰਗਰ ਆ ਉਹ ਉਹ ਪੈਸੇ ਸਾਨੂੰ ਦੁੱਧ ਦੇ ਨਹੀਂ ਮਿਲਣੇ, ਸਾਨੂੰ ਬਿੱਲ ਮਿਲਣਾ ਇਹਨਾਂ ਪੱਠਿਆਂ ਦਾ।
ਹੂੰ ਨਹੀਂ ਨਹੀਂ, ਸਰਕਾਰ ਦੇ ਤੁਰ ਗਿਆ ਦੁੱਧ ਤੇ ਪੈਸੇ ਉਹ ਨਹੀਂ ਮਿਲਣੇ।
ਜਿਹੜਾ ਪ- ਪੱਠੇ ਪਾਉਣ ਡਿਆ ਨਾ, ਉਹਨੇ ਮਹੀਨਾ ਪੱਠੇ ਪਾਉਣੇ ਨੇ, ਉਹਦਾ ਬਿੱਲ ਬਣਨਾ ਵਾ, ਸਰਕਾਰੀ ਬਿੱਲ ਬਣਨਾ ਵਾ। ਉਹਦਾ ਤੂੜੀ ਜਿੰਨੀ ਪਾਉਣੀ ਆ, ਜਿੰਨੇ ਪੱਠੇ ਹਰੇ ਪਾਉਣੇ ਨੇ, ਉਹਦਾ ਬਿੱਲ ਬਣਨਾ, ਉਹਦਾ ਬਿੱਲ ਬਣ ਸਰਕਾਰੀ ਸਰਕਾਰੀ
ਉਹਦਾ ਬਿੱਲ ਬਣਨਾ ਹੈ ਨਾ। ਇਹ ਮੈਂ ਉਹ ਸਰਕਾਰੀ ਹੋ ਗਿਆ ਫਿਰ, ਮਤਲਬ ਇਹ ਜਿਹੜੀ ਆ ਇਹ ਸਰਕਾਰੀ ਗਊਸ਼ਾਲਾ ਹੋ ਗਿਆ ਸਾਰਾ ਹੀ।
ਸਰਕਾਰੀ ਗਊਸ਼ਾਲੇ ਆ ਵਾ। ਇਹ ਦੁੱਧ ਤੇ ਰੂੜੀ ਰਾੜੀ ਸਭ ਉਹਨਾਂ ਖਾਣੀ ਹੈ ਇੱਥੋਂ। ਸਰਕਾਰ ਨੇ ਰੂੜੀ ਵੇਚਣੀ ਹੈ, ਸਰਕਾਰ ਨੇ ਦੁੱਧ ਖਾਣਾ ਵਾ।
ਹੂੰ ਹੂੰ
ਇਹਨਾਂ ਬੰਦਿਆਂ ਨੂੰ ਜਿਹੜੇ ਮਾਲਕ ਨੇ ਠੇਕਾ ਲਿਆ, ਉਹਨਾਂ ਬੰਦੇ ਨੇ ਤਨਖਾਹ ਦੇਣੀ ਹੈ
ਅੱਛਾ, ਇਹ ਜਿਹੜੀ ਗਊਸ਼ਾਲਾ ਠੇਕੇ ਤੇ ਚੜੀ ਆ।
ਠੇਕੇ ਤੇ ਜਿਹੜੀ।
ਵੇਖੋ ਜੀ, ਇੱਥੇ ਆਏ ਆ ਤੇ ਇਸ ਚੀਜ਼ ਦਾ ਪਤਾ ਲੱਗਾ ਵਾ ਵੀ ਜਿਹੜੀ ਗਊਸ਼ਾਲਾ ਵਾ ਇਹ ਵੀ ਇੱਕ ਠੇਕੇ ਤੇ ਚੜੀ ਆ। ਦੁੱਧ ਜਿਹੜਾ ਸਰਕਾਰ ਨੂੰ ਪੈਂਦਾ ਵਾ, ਪੱਠਿਆਂ ਦਾ ਇਹ ਬਿੱਲ ਬਣਾ ਕੇ ਦਿੰਦੇ ਆ ਤੇ ਫਿਰ ਇਹ ਉੱਥੇ ਪਹੁੰਚਦਾ। ਉਹ ਦੂਸਰੇ ਬੰਨੇ ਵੀ ਅਗਲੇ ਬੰਨੇ ਵੀ ਚੱਲੀਏ, ਸਾਰੇ ਵੇਖਾਈਏ। ਇਹ ਮੇਰੇ ਹਿਸਾਬ ਨਾਲ ਇਹ ਜਿਹੜੇ ਡੰਗਰ ਆ, ਇਹ ਸਾਰੀ ਜੂਮ ਮਾਰ ਕੇ ਝਾਤੀ ਮਖਾਓ ਜਾ ਕੇ ਵੀ ਇਹ ਸਾਰੇ ਡੰਗਰ ਜਿਹੜੇ ਵੇਖੋ ਠੰਡ ਦੇ ਵਿੱਚ ਬਾਹਰ ਰਹਿੰਦੇ ਆ। ਸ਼ੈੱਡਾਂ ਦਾ ਵੀ ਜ਼ਿਆਦਾ ਪ੍ਰਬੰਧ ਘੱਟ ਵਾ ਇੱਥੇ। ਸਾਰਾ ਦੂਰ ਤੱਕ ਵੇਖੋ ਡੰਗਰ ਕਿੱਥੋਂ ਤੱਕ ਨੇ। ਆਓ ਇੱਧਰ ਅੰਦਰਲੇ ਬੰਨੇ ਵੇਖੀਏ, ਇੱਥੇ ਖੜ ਕੇ ਨਾ ਚਾਰ ਚੁਫੇਰਾ ਵਿਖਾਓ ਜਰਾ। ਇਹ ਸ਼ੈੱਡ ਦੇ ਵਿੱਚ ਵੇਖਦੇ ਆ, ਇਹ ਪਸ਼ੂਆਂ ਦਾ ਕਿੰਨਾ ਮਾੜਾ ਹਾਲ ਇਹਨਾਂ ਦਾ। ਓਹੋ, ਆਓ ਇੱਧਰਲੇ ਬੰਨੇ ਆ ਸ਼ੈੱਡ ਦੇ ਥੱਲੇ ਵੇਖੀਏ। ਬੱਲੇ, ਵੇਖੋ ਵਿਤੋਂ ਵੱਧ ਜਿਹੜੇ ਪਸ਼ੂ ਆ ਇੱਥੇ ਹੈ। ਅਗਲੇ ਬੰਨੇ ਤੁਰੇ ਆਓ, ਸਾਰਾ ਦਿਖਾਓ ਇਹਨਾਂ ਨੂੰ। ਵੇਖੋ ਡੰਗਰ ਜਿਹੜੇ ਆ ਵਿਤੋਂ ਵੱਧ ਨੇ ਡੰਗਰ। ਤਾਂ ਜੀ ਇੱਕ ਮਿੰਟ ਹੋਰ ਲਾਗੇ ਮਾੜਾ ਜਿਹਾ ਆਇਓ, ਮਾੜਾ ਜਿਹਾ ਲਾਗੇ ਆਇਓ ਇੱਧਰ ਨੂੰ ਕਿਸੇ ਪਾਸੇ ਸਾਡੇ। ਹਾਂਜੀ, ਕੋਈ ਕੋਈ ਗੱਲ ਨਹੀਂ, ਆਓ ਉਧਰਲੇ ਬੰਨੇ ਆਓ ਜਰਾ ਕੁ। ਆ ਜਰਾ ਸਾਰੇ ਪਸ਼ੂ ਦੂਰ ਤੱਕ ਵਿਖਾ। ਇੱਥੇ ਨਾ ਤੂੰ ਇੱਥੇ ਮਾੜਾ ਜਿਹਾ ਲਾਗੇ ਇੱਕ ਮਿੰਟ ਆਈ, ਮਾੜੇ ਜਿਹਾ ਮਾੜਾ ਜਿਹਾ ਇੱਥੇ ਜਵਾਨ ਆ, ਮਾੜਾ ਜਿਹਾ ਲਾਗੇ ਆ, ਇੱਕ ਮਿੰਟ ਮਾੜਾ ਜਿਹਾ ਇੱਥੇ ਆ। ਵੇਖੋ ਪਹੂ ਵਿਖਾ ਕਿੰਨਾ ਪਹੂ ਆ ਇੱਥੇ। ਬੱਲੇ, ਚਲੋ ਅਸੀਂ ਵੇਖਦੇ ਆ ਇਹ ਵੀ ਜਿੰਨੇ ਪਹੂ ਜਿਹੜੇ ਬਾਹਰ ਰਹਿੰਦੇ ਆ ਉਹ ਬਾਹਰ ਹੀ ਰਹਿੰਦੇ ਸ਼ੈੱਡ ਤੋਂ, ਅੰਦਰ ਆ ਜਾਂਦੇ। ਅੰਦਰ ਤੇ ਅੱਗੇ ਕੁੱਲ ਕੁੱਲ ਹੋਣ ਡਿਆ ਇਹਨਾਂ ਦਾ। ਅੱਗੇ
ਹਾਂਜੀ
ਇੱਕ ਮਿੰਟ, ਮੈਂ ਜਿਹੜਾ ਇੰਨਾ ਪਹੂ ਬਾਹਰ ਫਿਰਨ ਡਿਆ ਉਹ ਅੰਦਰ ਕਿੱਦਾਂ ਆਉਂਦੇ ਆ?
ਹਾਂਜੀ ਸਰ, ਇਹ ਆਪਣੇ ਆਪ ਇਹ ਸ਼ੈੱਡਾਂ ਬਣੀਆਂ ਨੇ, ਇੱਕ ਆਹ ਸ਼ੈੱਡ ਆ ਵੇਖੋ, ਆਪਣੇ ਆਪ ਅੰਦਰ ਆ ਜਾਣੇ, ਇਹ ਅੰਦਰ ਆਪਣੇ ਆਪ ਇਹ ਆਟੋਮੈਟਿਕ ਆ ਜਾਣੇ।
ਅੱਛਾ ਅੱਛਾ, ਤੇ ਹਾਲਤ ਬਹੁਤ ਡੰਗਰਾਂ ਦੀ ਮਾੜੀ ਆ, ਫਿਰ ਪੱਠਾ ਘੱਟ ਆਉਂਦੇ ਆ ਫਿਰ।
ਨਹੀਂ, ਪੱਠਾ ਬੜਾ ਆਉਂਦਿਆ ਜੇ, ਤੂੜੀ ਪੈਂਦੀ ਜੇ, ਮਤਲਬ ਵੀ ਹੁਣ ਪੱਠੇ ਦੇ ਸੀਜ਼ਨ ਦੇ ਹਿਸਾਬ ਨਾਲ ਪੱਠਾ ਆਉਂਦਾ, ਪੱਠਾ ਮਿਲ ਨਹੀਂ ਡਿਆ। ਸੀਜ਼ਨ ਚੱਲੂਗਾ ਪੱਠਾ ਆਊਗਾ।
ਹੂੰ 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 ਹੂੰ
ਪੰਜਾਂ ਚੌਂ ਉਹਨਾਂ ਨੇ ਪੱਠੇ ਪੁੱਛੇ ਆ, ਉਹਨਾਂ ਨੇ ਕਿਹਾ ਵੀ ਪੰਜ ਚਾਰ ਦਿਨ ਰੁਕ ਜਾਓ, ਪੰਜ ਚਾਰ ਦਿਨ।
ਅੰਦਾਜ਼ਾ ਤੁਹਾਡੇ ਹਿਸਾਬ ਨਾਲ ਕਿੰਨਾ ਪਹੂ ਇੱਥੇ ਸਾਰਾ ਅੰਦਰ ਬਾਹਰ?
ਸਰ, ਪੰਜ ਸੌ ਦੇ ਲਗਭਗ ਹੈਗਾ ਜੀ।
ਪੰਜ ਸੌ ਦੇ ਲਗਭਗ ਪਹੂ ਆ ਇੱਥੇ, ਜਿਹਦੇ ਵਿੱਚ ਵੇਖੋ ਬਹੁਤ ਅੰਦਰ ਦੇ ਵਿੱਚ ਆ, ਇੰਨਾ ਹੀ ਪਹੂ ਜਿਹੜਾ ਵਾ ਬਾਹਰ ਵਾ ਕਿਵੇਂ ਅੰਦਰ। ਅੱਛਾ, ਆਹ ਜਿਹੜਾ ਵਾ ਪਹੂ ਦੁੱਧ ਦੇਣ ਵਾਲੇ ਇਹੋ ਹੀ ਆ ਜਿਹੜੇ ਤੁਹਾਡੇ ਕੋਲ ਨੇ,
ਅੱਠ ਦਸ ਆ, ਬਾਕੀ ਦੂਜੇ ਬੱਧੇ ਨੇ।
ਬਾਕੀ ਜਿਹੜੇ ਸਾਰਾ ਇਸੇ ਤਰ੍ਹਾਂ ਵਾਰਾ ਹੀ ਆ। ਚਲੋ ਆਓ ਚੱਲੀਏ ਅਗਲੇ ਬੰਨੇ ਵੇਖਾਈਏ, ਆਜੋ।
ਹੈਂ, ਪੱਠਾ ਤੂੜੀ ਆ ਸਾਹਮਣੇ ਵੇਖੋ, ਵਿਖਾਓ। ਤੂੜੀ ਡੰਗਰਾਂ ਦੇ ਵਿੱਚ ਪਈ ਆ ਸਾਰੀ, ਅੰਦਰ ਬਾਹਰ ਤੂੜੀ ਸਭ ਡੰਗਰ ਖਾਣ ਡਏ ਆ। ਵੇਖੋ ਆ ਕੋਈ ਉੱਪਰ ਚੜੇ ਆ ਵਿਚਾਰੇ, ਕੀ ਕਰਨਗੇ ਡੰਗਰ? ਜਿੰਨੇ ਜੋਗੇ ਆ ਉਹ ਸੇਵਾ ਕਰ ਰਹੇ ਆ, ਪਰ ਹਾਲਤ ਕਮਜ਼ੋਰ ਆ ਡੰਗਰਾਂ ਦੀ। ਡੰਗਰ ਜਿਹੜੇ ਆ ਇਹ ਬਾਹਰ ਵੀ ਜ਼ਿਆਦਾ ਨੇ ਡੰਗਰ, ਅੰਦਰ ਤੋਂ ਬਾਹਰ ਜ਼ਿਆਦਾ ਨੇ ਡੰਗਰ। ਆਓ ਵਿਖਾਈਏ ਰਕ ਬਾਹਰ ਆਓ, ਵਿਖਾਈਏ ਰਕ ਬਾਹਰ ਆਓ, ਆ ਜਾਓ। ਉਹ ਤੂੜੀ ਦਾ ਪ੍ਰਬੰਧ ਵਾ, ਉਹ ਤੂੜੀ ਦਾ ਪ੍ਰਬੰਧ ਤੇ ਬਹੁਤ ਜ਼ਿਆਦਾ ਆ, ਪਰ ਲੇਕਿਨ ਹੈ ਕਮਜ਼ੋਰੀ, ਹਾਲਤ ਖਰਾਬ ਆ, ਕਿਉਂ ਪਹੂ ਜ਼ਿਆਦਾ ਨੇ, ਪਹੂ ਜ਼ਿਆਦਾ ਹੋਣ ਕਰਕੇ ਜਿਹੜੀ ਹਾਲਤ ਖਰਾਬ ਆ। ਦੁੱਧ ਵਾਲੇ ਪਹੂ ਜਿਹੜੇ ਬਹੁਤ ਇਹਨਾਂ ਦੇ ਕੋਲ ਘੱਟ ਨੇ। ਇਹ ਕਲਾਨੌਰ ਦੇ ਵਿੱਚ ਪੈਂਦੀ ਆ। ਇਹਨਾਂ ਨਾਲ ਗੱਲਬਾਤ ਹੋਰ ਕਰ ਲੈਂਦੇ ਹਾਂ ਇੱਕ ਮਿੰਟ ਇਹਨਾਂ ਕੋਲ। ਇਹ ਜੀ ਕਿਸ ਜਗ੍ਹਾ ਦੇ ਉੱਤੇ ਆ ਇਹ ਜਿਹੜੀ ਚੱਲਣ ਡਿਆ ਜਿਹੜਾ?
ਇਹ ਨਾ ਪਤਾ, ਮੈਂ ਨਵਾਂ ਆਇਆ।
ਤੁਸੀਂ ਨਵਾਂ ਏ, ਪੁਰਾਣਾ ਕੌਣ ਆ? ਜੈਦਾ ਜੀ ਆਇਓ ਇੱਕ। ਅੱਛਾ ਜੀ, ਇਹ ਜਿਹੜੀ ਗਊਸ਼ਾਲਾ ਵਾ ਇਹ ਕਿਸ ਏਰੀਏ 'ਚ, ਕਿਸ ਕਿਹੜੀ ਜ਼ਮੀਨ 'ਚ ਪੈਂਦੀ ਆ?
ਇਹ ਕਲਾਨੌਰ ਏਰੀਆ ਜੀ, ਮੌਜੋਵਾਲ ਦੀ ਪੰਚਾਇਤ ਦੇ ਵਿੱਚ ਹੈ ਗਊਸ਼ਾਲਾ।
ਜੀ ਜੀ। ਤੇ ਇਹ ਸਰ ਇਹ ਜਿਹੜੇ ਬੰਦੇ ਸੇਵਾ ਕਰਦੇ ਆ ਜਾਂ ਤਨਖਾਹ ਤੇ ਕਿੰਨੇ ਬੰਦੇ ਆ?
ਇਹ ਸੋਲਾਂ ਬੰਦੇ ਆ ਜੀ ਇੱਥੇ
ਸੋਲਾਂ ਬੰਦੇ ਤਨਖਾਹ ਤੇ ਆ?
ਤਨਖਾਹ ਤੇ ਸੋਲਾਂ।
ਕੋਈ ਤਨਖਾਹ ਬਗੈਰ ਵੀ ਹੈਗਾ?
ਨਾ, ਕੋਈ ਤਨਖਾਹ ਨਹੀਂ।
ਨਹੀਂ। ਤੇ ਤਨਖਾਹ ਕਿੰਨੀ ਕਿੰਨੀ ਇਹਨਾਂ ਦੀ?
ਬਾਰਾਂ ਬਾਰਾਂ ਹਜ਼ਾਰ।
ਬਾਰਾਂ ਬਾਰਾਂ ਹਜ਼ਾਰ ਆ, ਲੇਕਿਨ ਕਮਾਈ ਕੋਈ
ਕਮਾਈ ਹੋਰ ਕਾਹਦੀ?
ਇਹੋ ਜਿਹਾ ਦੁੱਧ ਥੋੜਾ ਬਹੁਤਾ, ਦੁੱਧ ਥੋੜਾ ਬਹੁਤਾ, ਤੇ ਇਹ ਕੌਣ ਦੇਣ ਡਿਆ ਸਾਰਾ ਪੈਸਾ?
ਇਹੋ
ਜਿਹਾ
ਪੈਸਾ ਸਰਕਾਰ ਹੀ।
ਪੈਸਾ ਸਰਕਾਰ ਦੇ ਰਿਹਾ, ਸਰਕਾਰ ਦੇ ਮਤਹਿਤ ਚੱਲ ਰਹੀ ਹੈ ਡੇਰੀ ਇਹ ਗਊਸ਼ਾਲਾ। ਇਹ ਕਲਾਨੌਰ ਦੇ ਵਿੱਚ ਵਾ ਪੈਣ ਡਈ ਹੈ ਜੀ, ਕਲਾਨੌਰ ਦੇ ਵਿੱਚ ਪੈ ਰਹੀ ਹੈ ਜੀ, ਹੋਣ ਡਈ ਆ।
ਕਲਾਨੌਰ।
ਇਹਨਾਂ ਨਾਲ ਵੀ ਗੱਲਬਾਤ ਕਰਨੇ ਵੀ ਸ਼ੈੱਡ ਜਿਹੜੀ ਆ ਕਿਉਂ ਨਹੀਂ ਬਣ ਰਹੀ। ਹਾਂਜੀ, ਸ਼ੈੱਡ ਦਾ ਕੀ ਚੱਕਰ ਹੈ ਇੱਥੇ ਜੀ, ਸ਼ੈੱਡ ਕਿਉਂ ਘੱਟ ਆ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ ਜੀ, ਇੱਥੇ ਮਤਲਬ ਕਿ ਆਪਣੇ ਸਾਡੀ ਗੁਰਦਾਸਪੁਰ ਬੇਜ਼ੁਬਾਨ ਬੇਸਹਾਰਾ ਐਨ ਜੀ ਓ ਜੀ ਮਤਲਬ ਕਿ ਆਪਣੇ ਇਹਨਾਂ ਕਰਕੇ ਸਥਾਪਿਤ ਹੋਈ ਆ ਤੇ ਸਾਡਾ ਮਤਲਬ ਕਿ ਆਪਣੇ ਹੁਣ ਤੱਕ ਕਾਫੀ ਮਤਲਬ ਲੱਖਾਂ ਦਾ ਕੰਮ ਆਪਣੇ ਇੱਥੇ ਕਰ ਚੁੱਕੇ ਹਾਂ ਜੀ।
ਹੂੰ ਜੀ
ਆਪਾਂ ਤੀਹ ਲੱਖ ਰੁਪਏ ਦੇ ਕਰੀਬ ਕਰੀਬ ਆਪਾਂ ਇੱਥੇ ਕੰਮ ਕਰ ਚੁੱਕੇ ਹਾਂ।
ਹੂੰ
ਕਹਿਣ ਦਾ ਮਤਲਬ ਹੈ ਕਿ ਸਰਕਾਰ ਨੂੰ ਇੱਥੋਂ ਦੀ ਜਿਹੜੀ ਦੇਖ ਰੇਖ ਸਾਰੀ ਮਤਲਬ ਕਿ ਆਪਣੇ ਸਰਕਾਰ ਦੀ ਆ, ਸਰਕਾਰ ਕੁਛ ਨਹੀਂ ਕਰ ਰਹੀ ਆ। ਜਿਹੜਾ ਸ਼ੈੱਡ ਦਾ ਬੰਦੋਬਸਤ ਆ, ਸਰਕਾਰ ਵੱਲੋਂ ਆਪਣੇ ਸ਼ੈੱਡ ਦਾ ਬੰਦੋਬਸਤ ਨਹੀਂ ਕਰ ਰਹੀ ਆ। ਜਿਹੜੀ ਸ਼ੈੱਡ ਦਾ ਕੰਮ ਸ਼ੁਰੂ ਹੋਇਆ ਆ, ਉਹ ਸਾਡੇ ਐਨ ਜੀ ਓ ਵੱਲੋਂ ਕਰਾਇਆ ਗਿਆ ਜੀ।
ਜੀ।
ਸਾਢੇ ਚਾਰ ਲੱਖ ਰੁਪਏ ਥੱਲੋਂ ਮਤਲਬ ਕਿ ਬੇਸ ਬਣ ਗਿਆ ਆ। ਆ ਜਿਹੜਾ ਉਤਲਾ ਕੰਮ ਹੈ ਉਹ ਮਤਲਬ ਕਿ ਆਪਣੇ ਜੇ ਕਰਵਾਉਣਾ ਆ। ਹਾਂਜੀ
ਵੇਖੋ, ਸਰਕਾਰ ਵੱਲੋਂ ਜਿਹੜਾ ਵਾ ਸਾਰੇ ਅਧੂਰੇ ਕੰਮ ਪਏ ਆ, ਪਹੂ ਜਿਹੜੇ ਉਹ ਠੰਡ ਦੇ ਵਿੱਚ ਮਰ ਰਹੇ ਆ, ਤੇ ਅੱਜ ਅਸੀਂ ਇੱਥੇ ਪਹੁੰਚੇ, ਪਹੁੰਚਣ ਦੇ ਉੱਤੇ ਜਿਹੜਾ ਸਾਨੂੰ ਸਾਰਾ ਪਤਾ ਲੱਗਾ ਵਾ।
ਹਾਂਜੀ ਹਾਂਜੀ।
ਹੋਰ ਭਾਈ ਇਹ ਬੰਦੇ ਇੱਥੇ ਕਿੰਨੇ ਕੰਮ ਕਰਦੇ ਆ, ਕਿੰਨੇ ਬੰਦੇ ਰੱਖੇ ਆ?
ਦੇਖੋ ਜੀ, ਬੰਦੇ ਮਤਲਬ ਕਿ ਆਪਣੇ ਘੱਟੋ ਘੱਟ ਪੰਦਰਾਂ ਹੈਗੇ ਜੀ, ਪੰਦਰਾਂ ਹੈਗੇ ਜੀ ਬੰਦੇ।
ਹਾਂ ਹਾਂਜੀ, ਚਲੋ ਦੱਸਿਓ ਥੋੜ੍ਹਾ ਜਿਹਾ। ਹਾਂਜੀ, ਪੰਦਰਾਂ ਬੰਦੇ ਆ।
ਹਾਂਜੀ, ਪੰਦਰਾਂ ਬੰਦੇ ਆ ਜੀ।
ਉਹ ਪੈਸਾ ਦੇ ਕਿੱਥੋਂ ਆਉਂਦਾ ਉਹਨਾਂ ਨੂੰ?
ਉਹ ਜਿਹੜਾ ਟੈਂਡਰ ਕਾਰ ਆ ਜੀ,
ਟੈਂਡਰ ਕਾਰ ਆ, ਟੈਂਡਰ ਕਾਰ ਤੋਂ ਉਹ ਪੈਸੇ ਭਰਦਾ।
ਅਸੀਂ ਉਹਦੇ ਕੋਲ ਤਨਖਾਹ ਲੈਣੀ ਹੈ।
ਵੇਖੋ, ਸਾਨੂੰ ਪਤਾ ਲੱਗਾ ਵੀ ਦੁੱਧ ਤੇ ਬਹੁਤ ਥੋੜਾ ਜਿਹਾ, ਉਹਦੇ ਨਾਲ ਤਾਂ ਗੱਡੀ ਨਹੀਂ ਚੱਲਦੀ।
ਨਹੀਂ ਨਹੀਂ ਜੀ, ਨਹੀਂ, ਦੁੱਧ ਨਾਲ ਨਹੀਂ ਚੱਲਦੀ ਜੀ।
ਹਾਂਜੀ, ਨਹੀਂ ਚੱਲਦੀ।
ਅਸੀਂ ਉਹਦੇ ਕੋਲ ਤਨਖਾਹ ਲੈਣੀ ਹੈ।
ਠੀਕ ਆ। ਤੇ ਜੀ
ਜਿਹੜਾ ਦੁੱਧ ਜਿਹੜਾ ਦੁੱਧ ਵਾ ਨਾ ਜੀ, ਉਹ ਵੀ ਜਿਹੜਾ ਕੋਈ ਵੀਹ ਪੰਜੀ ਤੀਹ ਕਿਲੋ ਹੋਏਗਾ, ਉਹ ਸਰਕਾਰ ਦੇ ਖਾਤੇ 'ਚ ਜਾਣਾ ਜੀ।
ਵੇਖੋ ਜੀ, ਇਹਨਾਂ ਤੁਹਾਨੂੰ ਪਤਾ ਲੱਗਾ ਵਾ ਕਿ ਜੇ ਆ ਪੈਸਾ ਇਹਨਾਂ ਨੇ ਪੰਜੀ ਤੀਹ ਲੱਖ ਰੁਪਏ ਇੱਥੇ ਲਾਇਆ, ਲੇਕਿਨ ਸਰਕਾਰ ਨੇ ਇੱਥੇ ਕੁਝ ਨਹੀਂ ਲਾਇਆ। ਜਿਹੜੇ ਪਹੂ ਨੇ ਉਹ ਵੀ ਠੰਡ ਦੇ ਵਿੱਚ ਨੇ। ਜਿਹੜੀ ਅਸਲ ਗੱਲ ਅਸੀਂ ਸੱਚਾਈ ਤੁਹਾਨੂੰ ਵਿਖਾਤੀ। ਦੇਖੋ ਡੰਗਰ ਚਾਰ ਚੁਫੇਰੇ ਬਾਹਰ ਅੰਦਰ ਸਾਰੇ ਡੰਗਰ ਫਿਰਨ ਡਏ ਨੇ।
ਦੇਖੋ ਜੀ, ਜਿਹੜੀ ਆਹ ਟੋਕਾ ਦੇਖੋ, ਟੋਕਾ ਵੀ ਸਾਡੇ ਆਪਣੇ ਸੰਸਥਾ ਵਾਲੇ ਪਾਸੋਂ ਆਇਆ ਆ।
ਜੀ
ਜਿਹੜੀ ਇਹ ਸ਼ੈੱਡ ਵਾਲ ਆਪਣੇ ਇਹ ਵੀ ਸਾਡੇ ਵੱਲੋਂ ਬੇਸ ਹੋਣਾ ਤੇ ਅਸੀਂ ਆਪਣਾ ਬਾਕੀ ਤੋਂ ਜਿਹੜੀ ਸ਼ੈੱਡ ਪਈ ਹੈ ਸਾਡੀ ਪਈ ਆ, ਜਿਹੜੀ ਸੰਸਥਾ ਵੱਲੋਂ ਇੱਕ ਇੱਕ ਰੁਪਈਆ ਇਕੱਠਾ ਕਰਕੇ ਜਿਹੜਾ ਲਾਇਆ ਆ।
ਜੀ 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 ਹੂੰ ਹੂੰ
ਜਿਹੜਾ ਮੈਡੀਕਲ ਰੂਮ ਹੈ, ਤੁਹਾਨੂੰ ਮੈਂ ਮੈਡੀਕਲ ਰੂਮ ਲੱਗੇ ਲੈ ਚੱਲਦਾ ਆ।
ਜੀ ਜੀ ਜੀ
ਮੈਡੀਕਲ ਰੂਮ ਲੱਗੇ ਸਰਕਾਰ ਨੇ ਕਿੰਨਾ ਕੁ ਬਣਾਇਆ ਤੇ ਕਿੰਨਾ ਆਪਾਂ ਵੱਲੋਂ ਬਣਾਇਆ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਆਓ ਤੁਹਾਨੂੰ ਦੱਸਦੇ ਆ, ਆਓ ਤੁਹਾਨੂੰ ਦਿਖਾ ਦਿੰਦੇ ਆ।
ਠੀਕ, ਆਓ ਵੇਖੀਏ, ਆਓ ਚੱਲੀਏ ਵੇਖੀਏ, ਆਓ ਵੇਖੀਏ ਕਿ ਜੀ। ਹਾਂਜੀ ਹਾਂਜੀ, ਇਹ ਕੀ ਚੀਜ਼ ਬਣੀ ਹੈ ਜੀ?
ਇਹ ਜੀ ਮੈਡੀਕਲ ਸ਼ੈੱਡ ਬਣਾਈ ਹੋਈ ਹੈ ਜੀ, ਜਿਹੜੀ ਗਾਈ ਵਿਚਾਰੀ ਬਾਹਰ ਡਿੱਗ ਜਾਂਦੀ ਹੈ ਠੰਡ ਦੇ ਵਿੱਚ ਜਾਂ ਗਰਮੀਆਂ ਦੇ ਵਿੱਚ, ਉਹਦਾ ਇੱਥੇ ਟ੍ਰੀਟਮੈਂਟ ਹੁੰਦਾ ਜੀ ਮੈਡੀਕਲ ਰੂਪ ਦੇ ਵਿੱਚ।
ਜੀ ਹਾਂਜੀ
ਹਾਂਜੀ, ਸਰਕਾਰ ਵਾਲੇ ਪਾਸੋਂ ਮਤਲਬ ਮੈਡੀਕਲ ਸ਼ੈੱਡ ਕਿੰਨੀ ਕੁ ਬਣਾਈ ਗਈ ਜੀ, ਆਓ ਮੈਂ ਤੁਹਾਨੂੰ ਦੱਸਦਾ।
ਹੂੰ
ਇਹ ਦੇਖੋ ਕਿੱਡੀ ਵੱਡੀ ਸ਼ੈੱਡ ਆ, ਤੁਹਾਨੂੰ ਅੰਦਰ ਆਓ ਮਾੜਾ ਜਿਹਾ,
ਹੂੰ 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 ਆ ਦੇਖੋ, ਇਹਨਾਂ ਨੇ ਕਈਆਂ ਡੰਗਰਾਂ ਦੇ ਉੱਪਰ ਕੱਪੜੇ ਵੀ ਪਾਏ ਆ,
ਅੰਦਰ ਆਓ ਜੀ, ਅੰਦਰ ਆਓ ਜੀ।
ਜਿੱਥੇ ਇੱਥੇ ਇਹਨਾਂ ਵੱਲੋਂ।
ਇੱਕ ਬੰਦਾ ਇੱਕ ਬੰਦਾ ਸਪੈਸ਼ਲ ਮੈਡੀਕਲ ਰੂਮ ਤੇ ਰੱਖਿਆ ਗਿਆ ਸਾਡੇ ਵੱਲੋਂ।
ਹਾਂ ਜੀ ਜੀ, ਆਜੋ ਆਜੋ ਅੰਦਰ। ਹਾਂਜੀ ਹਾਂਜੀ,
ਇੱਕ ਮਿੰਟ, ਇੱਕ ਮਿੰਟ, ਆ ਬੰਦ ਕਰ ਲਓ ਜੀ, ਬੰਦ ਕਰਿਓ ਇੱਕ ਮਿੰਟ।
ਬਾਹਰ ਕਰ ਜਵਾਨ। ਹਾਂਜੀ ਹਾਂਜੀ, ਆ ਵਿਖਾਓ, ਵੇਖੋ ਡੰਗਰਾਂ ਦੇ ਉੱਪਰ ਜਿਹੜੇ ਢਿੱਲੇ ਮੱਥੇ ਉੱਤੇ ਕੱਪੜੇ ਦਿੱਤੇ ਨੇ ਇਹਨਾਂ ਦੇ ਉੱਤੇ।
ਹਾਂਜੀ,
ਇਹ ਆ ਵੀ ਸਰਕਾਰ ਵੱਲੋਂ ਜਿਹੜੀ ਆ ਕੋਈ ਤੁਹਾਨੂੰ ਨਹੀਂ ਸਹੂਲਤ ਮਿਲ ਰਹੀ।
ਦੇਖੋ ਜੀ, ਸਰਕਾਰ ਨੂੰ ਆਪਾਂ ਕਹਿ ਕਹਿ ਕੇ ਕਰਲਾ ਕਰਲਾ ਮਰ ਗਏ ਆ ਕਿ ਕੁਛ ਨਾ ਕੁਛ ਸਪੋਰਟ ਕਰੇ। ਸਾਰੀ ਜ਼ਿੰਮੇਵਾਰੀ ਹੈ ਨਾ ਇਹ ਸਰਕਾਰ ਦੀ ਆ, ਇਹ ਸਾਡੀ ਨਹੀਂ ਹੈਗੀ।
ਜੀ। ਹਾਂਜੀ ਜੀ
ਆਮ ਲੋਕ ਜਿੰਨਾ ਹੋ ਸਕੇ ਆਪਾਂ ਸਾਥ ਦੇ ਰਹੇ ਆ।
ਹੂੰ
ਤੁਸੀਂ ਦੇਖੋ ਕਿ ਸਰਕਾਰ ਦੀ ਸ਼ੈੱਡ ਕਿੰਨੀ ਗਿਆ, ਉਹ ਤੁਹਾਨੂੰ ਮੈਂ ਦਿਖਾਉਂਦਾ।
ਜੀ ਜੀ ਹਾਂਜੀ ਹਾਂਜੀ, ਆਓ ਜਵਾਨ ਅੱਗੇ ਆਪਣੇ ਆਜੋ। ਵਾਹ ਭਾਈ ਜੀ ਜੀ
ਦੇਖੋ ਜੀ, ਅੰਨੀ ਜਿਹੜੀ ਸ਼ੈੱਡ ਹੈ ਨਾ, ਅੰਨੀ ਸ਼ੈੱਡ, ਮੇਰੀ ਗੱਲ ਸੁਣਿਓ, ਅੰਨੀ ਜਿਹੜੀ ਸ਼ੈੱਡ ਆ ਕਿ ਆਪਣੇ ਸਰਕਾਰ ਕਹਿ ਰਹੀ ਹੈ ਕਿ ਆਪਣੇ ਇਹਦੇ ਵਿੱਚ ਇਹ ਮੈਡੀਕਲ ਰੂਮ ਹੈ।
ਜੀ
ਇਹ ਤੁਸੀਂ ਮੈਨੂੰ ਦੱਸੋ ਕਿ ਇੱਕ ਜਿਹੜੀ ਆ ਇੱਕ ਦੋ ਟੀਨਾਂ ਪਾਈ ਦੀਆਂ ਆ, ਇਹਦੇ ਵਿੱਚ ਠੰਡ ਜਾਂ ਗਰਮੀ ਰੁਕੀ ਜਾ ਸਕਦੀ ਆ?
ਹੂੰ ਹੂੰ ਨਹੀਂ ਜੀ,
ਆਹ ਤੁਸੀਂ ਦੇਖੋ, ਆਪਣੇ ਆਪਣੀ ਅੱਖਾਂ ਦੇ ਨਾਲ ਦਿਖਾਓ ਇੱਧਰ ਜੀ। ਹੈਂ,
ਦੇ ਦੇ ਵਿਖਾ ਦੇ ਸਾਰੇ ਲਾ ਵੀ ਆ ਵੀ। ਹਾਂਜੀ ਹਾਂਜੀ ਜੀ, ਠੀਕ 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 ਹੈ ਜੀ।
ਇਹ ਦੇਖੋ ਬੱਚੇ ਲੱਤ ਟੁੱਟੀ ਦੀ ਆ, ਆਹ ਦੇਖੋ ਧਿਆਨ ਨਾਲ, ਆਹ ਦੇਖੋ, ਇਹ ਹੈ ਬੱਚੇ ਦੀ ਲੱਤ ਟੁੱਟੀ ਦੀ ਆ, ਇਹਦਾ ਸਵੇਰੇ ਟ੍ਰੀਟਮੈਂਟ ਹੋਏਗਾ ਜੀ।
ਜੀ ਜੀ
ਇਹ ਦਿਖਾ ਦਿਓ, ਲੱਤ ਦਿਖਾ ਦਿਓ ਉਹਦੀ, ਠੀਕ ਆ।
ਠੀਕ ਠੀਕ ਹੈ ਜੀ। ਵਾਹ ਜੀ ਵਾਹ, ਇਹ ਸਾਰਾ ਤੁਸੀਂ ਕਰਾ ਰਹੇ ਜੀ?
ਬੱਚੇ ਇਹ ਸਾਡੀ ਸੰਸਥਾ ਵੱਲੋਂ ਹੋ ਰਿਹਾ ਜੀ ਮਤਲਬ ਆਪਣਾ, ਠੀਕ ਆ।
ਤਾਂ ਸੰਸਥਾ ਵੱਲੋਂ ਜਿਹੜੇ ਹੋ ਰਹੇ ਆ, ਲੋਕਾਂ ਵੱਲੋਂ ਜਿਹੜਾ ਯੋਗਦਾਨ ਜਿਹੜਾ ਪਾਇਆ ਜਾਂਦਾ, ਕੰਮ ਚੱਲਣ, ਲੇਕਿਨ ਸਰਕਾਰ ਵੱਲੋਂ ਫਿਰ ਆਪਾਂ ਬਾਹਰ ਕਹਿੰਦੇ ਸਰਕਾਰ ਵੱਲੋਂ ਇਹਨਾਂ ਨੂੰ ਕੋਈ ਸਹੂਲਤ ਨਹੀਂ ਗਈ।
ਤੇ ਹਾਂਜੀ, ਤੇ ਮੈਂ ਸਾਰੇ ਲੋਕਾਂ ਅੱਗੇ ਹੱਥ ਜੋੜ ਕੇ ਇਹੀ ਮੈਂ ਬੇਨਤੀ ਕਰਦਾ ਹਾਂ ਜੀ, ਤੁਸੀਂ ਅੱਗੇ ਆਓ, ਬੇਜ਼ੁਬਾਨ ਬੇਸਹਾਰਾ ਸੰਸਥਾ ਦਾ ਮਤਲਬ ਸਾਥ ਦਿਓ ਤਾਂ ਕਿ ਜੋ ਆਪਾਂ ਕਰ ਸਕੀਏ।
ਹਾਂਜੀ ਜੀ,
ਤੇ ਸਰਕਾਰ ਨੂੰ ਮੇਰੇ ਹੱਥ ਜੋੜ ਕੇ ਮੁੜ ਕੇ ਇੱਕ ਵਾਰੀ ਇਹੀ ਅਪੀਲ ਹੈ ਕਿ ਪਲੀਜ਼ ਇੱਥੋਂ ਦੇ ਜਿਹੜੀ ਸ਼ੈੱਡਾਂ ਦਾ ਬੰਦੋਬਸਤ ਆ ਉਹ ਕੀਤਾ ਜਾਵੇ, ਕਿਉਂਕਿ ਜਿਹੜੀ ਭਾਰੀ ਠੰਡ ਹੈ ਤੇ ਭਾਰੀ ਗਰਮੀ ਆ, ਉਹ ਵਿਚਾਰੀ ਗਰਮੀ ਗਾਈਆਂ ਉਹਦੇ ਵਿੱਚ ਹੀ ਮਰਦੀਆਂ ਨੇ।
ਇੱਥੋਂ ਦਾ ਕੀ ਹੈ ਜੀ?
ਇਹ ਜਿਹੜੀ ਮਤਲਬ ਕਿ ਆਪਣੀ ਗਊਸ਼ਾਲਾ ਜੀ, ਕਲਾਨੌਰ ਸਰਕਾਰੀ ਗਊਸ਼ਾਲਾ ਆ, ਤੇ ਸੰਸਥਾ ਜਿਹੜੀ ਬੇਜ਼ੁਬਾਨ ਬੇਸਹਾਰਾ ਮਤਲਬ ਆਪਣੇ ਉਹਦਾ ਆਫਿਸ ਹੈਗਾ ਜੇ ਆਪਣੇ ਜੇਲ੍ਹ ਰੋਡ ਤੇ, ਆਪਣੇ ਅਨਮੋਲ ਫਾਰਮੇਸੀ ਦੇ। ਹਾਂਜੀ, ਠੀਕ ਹੈ।
ਜੀ ਧੰਨਵਾਦ ਜੀ।